ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਟੈਕਸਟ ਬੁੱਕ ਤੋਂ ਅਭਿਆਸ ਸ਼ੁਰੂ ਕੀਤਾ ਹੋਇਆ, ਤਾਂ ਦੋ ਦਸ਼ਮਲਵ ਪੰਜ ਅਭਿਆਸ ਦੇ ਉੱਤੇ ਆ ਗਏ ਬੇਟਾ, ਜਿੱਥੇ ਕਿ ਗੁਣਾ ਦੇ ਸਵਾਲ ਚੱਲਦੇ ਪਏ ਆ। ਥੋੜ੍ਹਾ ਜਿਹਾ ਸਮਝਣ ਵਾਲਾ ਕੰਮ ਆ ਬੇਟਾ, ਇਹ ਸੌਖੇ ਬਹੁਤ ਆ ਸਵਾਲ, ਕਿਉਂਕਿ ਨਵੋਦਿਆ ਪੇਪਰ 'ਚ ਤੁਹਾਨੂੰ ਕੰਸੈਪਟ ਕਲੀਅਰ ਹੋਣਾ ਚਾਹੀਦਾ ਆ। ਠੀਕ ਹੈ, ਪਹਿਲਾ ਹੀ ਸਵਾਲ ਹੈਗਾ ਆ ਚਾਰ ਸੌ ਇਕਵੰਜਾ ਗੁਣਾ ਇੱਕ। ਤਾਂ ਬੇਟਾ ਇੱਕ ਗੱਲ ਚੇਤੇ ਰੱਖਣੀ ਹੈ, ਜਦੋਂ ਕਿਸੇ ਨੰਬਰ ਨੂੰ ਇੱਕ ਨਾਲ ਗੁਣਾ ਕੀਤਾ ਜਾਂਦਾ ਤਾਂ ਉਹ ਨੰਬਰ ਸੇਮ ਹੀ ਰਹਿ ਜਾਂਦਾ। ਚਾਰ ਸੌ ਇਕਵੰਜਾ ਗੁਣਾ ਇੱਕ, ਚਾਰ ਸੌ ਇਕਵੰਜਾ ਹੀ ਆ ਜਾਣਾ ਉੱਤਰ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਬੇਟਾ ਅੱਠ ਹਜ਼ਾਰ ਇੱਕ ਸੌ ਪੈਂਤੀ ਗੁਣਾ ਦਸ। ਇਹਦੇ ਵਿੱਚ ਕੀ ਹੈ ਬੇਟਾ, ਜਦੋਂ ਏਕੇ ਨਾਲ ਬਿੰਦੀਆਂ ਦੇ ਨਾਲ ਗੁਣਾ ਕੀਤਾ ਜਾਂਦਾ ਆ ਤਾਂ ਸੇਮ ਉੱਤਰ ਏਕੇ ਨਾਲ ਜਿੰਨੀਆਂ ਬਿੰਦੀਆਂ ਹੁੰਦੀਆਂ ਉਹ ਬਿੰਦੀਆਂ ਨਾਲ ਲੱਗ ਜਾਂਦੀਆਂ। ਤਾਂ ਇੱਥੇ ਉੱਤਰ ਆ ਜਾਣਾ ਅੱਠ ਹਜ਼ਾਰ ਇੱਕ ਸੌ ਪੈਂਤੀ, ਨਾਲ ਇੱਕ ਜ਼ੀਰੋ ਲੱਗ ਜਾਣੀ ਆ, ਕਿਉਂਕਿ ਇੱਥੇ ਏਕੇ ਨਾਲ ਇੱਕ ਹੀ ਜ਼ੀਰੋ ਹੈਗੀ ਹੈ। ਠੀਕ ਹੈ ਬੇਟਾ, ਅੱਗੇ ਛੇ ਸੌ ਪੰਜਾਹ ਗੁਣਾ ਸੌ। ਤਾਂ ਬੇਟਾ ਇੱਥੇ ਏਕੇ ਨਾਲ ਕਿੰਨੀਆਂ ਬਿੰਦੀਆਂ? ਦੋ। ਛੇ ਸੌ ਪੰਜਾਹ ਦੇ ਨਾਲ ਦੋ ਬਿੰਦੀਆਂ ਲੱਗ ਜਾਣੀਆਂ ਆ। ਠੀਕ ਹੈ, ਗੱਲ ਸਮਝ ਲੱਗ ਗਈ? ਏਕੇ ਨਾਲ ਜਿੰਨੀਆਂ ਬਿੰਦੀਆਂ ਉਨੀਆਂ ਬਿੰਦੀਆਂ ਅਸੀਂ ਉਸ ਰਕਮ ਦੇ ਅੱਗੇ ਲਾ ਦੇਣੀਆਂ। ਇਹ ਬਣ ਗਿਆ ਉੱਤਰ ਬੇਟਾ ਛੇ ਸੌ ਪੰਜਾਹ, ਨਾਲ ਦੋ ਜ਼ੀਰੋਆਂ ਹੋਰ ਲਾਤੀਆਂ ਤਾਂ ਪੈਂਹਠ ਹਜ਼ਾਰ ਬਣ ਗਿਆ। ਠੀਕ ਹੈ ਬੇਟਾ, ਤਾਂ ਅੱਗੇ ਬੇਟਾ ਤਿੰਨ ਹਜ਼ਾਰ ਨੱਬੇ ਗੁਣਾ ਜ਼ੀਰੋ। ਜਦੋਂ ਕਿਸੇ ਨੰਬਰ ਨੂੰ ਜ਼ੀਰੋ ਦੇ ਨਾਲ ਗੁਣਾ ਕੀਤੀ ਜਾਂਦੀ ਹੈ ਤਾਂ ਸਾਰੀ ਸੰਖਿਆ ਜਿਹੜੀ ਹੈਗੀ ਆ ਉਹ ਜ਼ੀਰੋ ਹੋ ਜਾਂਦੀ ਹੈ। ਧਿਆਨ ਰੱਖਣਾ, ਜ਼ੀਰੋ ਨਾਲ ਕਿਸੇ ਨੰਬਰ ਨੂੰ ਗੁਣਾ ਕੀਤੀ ਜਾਂਦੀ ਹੈ ਤਾਂ ਜ਼ੀਰੋ ਸਾਰੀ ਸੰਖਿਆ ਨੂੰ ਜ਼ੀਰੋ ਕਰ ਦਿੰਦੀ ਹੈ। ਅੱਗੇ ਬੇਟਾ ਇਹਦਾ ਈ ਭਾਗ ਆ ਗਿਆ ਇੱਕ ਸੌ ਉਨੱਤੀ ਗੁਣਾ ਕਿੰਨੇ ਨਾਲ ਗੁਣਾ ਕਰੀਏ ਵੀ ਇੱਕ ਬਾਰਾਂ, ਇਹਨੂੰ ਬਾਰਾਂ ਹਜ਼ਾਰ ਨੌ ਸੌ ਬਣ ਜਾਵੇ। ਇੱਕ ਸੌ ਉਨੱਤੀ ਨਾਲ ਕਿੰਨੀਆਂ ਬਿੰਦੀਆਂ ਲੱਗ ਗਈਆਂ ਬੇਟਾ? ਦੋ ਬਿੰਦੀਆਂ ਲੱਗ ਗਈਆਂ। ਤਾਂ ਅਸੀਂ ਇੱਥੇ ਕੀ ਕਰਦੇ ਹਾਂ, ਏਕੇ ਨਾਲ ਦੋ ਬਿੰਦੀਆਂ, ਜਾਂ ਬੇਟਾ ਇਹਦਾ ਸੌਖਾ ਢੰਗ ਹੈ ਵੀ ਇਹਨੂੰ x ਮੰਨ ਲਓ, ਠੀਕ ਹੈ, ਪ੍ਰੋਪਰ ਢੰਗ ਨਾਲ, ਤੇ ਇੱਕ ਸੌ ਉਨੱਤੀ ਜਾ ਕੇ ਇੱਧਰ ਡਿਵਾਈਡ ਹੋ ਜਾਣਗੇ। ਇੱਕ ਸੌ ਉਨੱਤੀ ਨਾਲ ਇੱਕ ਸੌ ਉਨੱਤੀ, ਏਕਮ ਇੱਕ ਸੌ ਉਨੱਤੀ, ਤਾਂ ਸੌ ਆ ਜਾਣਗੇ। ਠੀਕ ਹੈ, ਇਹ ਆਪਾਂ ਅਗਲੇ ਸਵਾਲਾਂ ਦੇ ਵਿੱਚ ਕਰਾਂਗੇ। ਤਾਂ ਮੇਰਾ ਖਿਆਲ ਆ ਤੁਹਾਨੂੰ ਗੱਲ ਸਮਝ ਲੱਗ ਗਈ ਵੀ ਜੇ ਇੱਥੇ ਏਕੇ ਨਾਲ ਦੋ ਬਿੰਦੀਆਂ ਨਾਲ ਗੁਣਾ ਕਰਾਂਗੇ ਤਾਂ ਬਾਰਾਂ ਹਜ਼ਾਰ ਨੌ ਸੌ ਆ ਜਾਊਗਾ, ਕਿਉਂਕਿ ਏਕੇ ਨਾਲ ਜਿੰਨੀਆਂ ਬਿੰਦੀਆਂ ਨਾਲ ਗੁਣਾ ਕਰਦੇ ਉਨੀਆਂ ਬਿੰਦੀਆਂ ਅੱਗੇ ਲੱਗ ਜਾਂਦੀਆਂ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਤਾਂ ਬੇਟਾ ਅੱਗੇ ਐਫ ਭਾਗ ਆ ਗਿਆ। ਇਹਦੇ ਵਿੱਚ ਬੇਟਾ ਕਰਦਾ ਪਿਆ ਇਹ ਬਣਾਤੇ ਨੇ ਤੇਰਾਂ ਹਜ਼ਾਰ, ਤਾਂ ਆਹ ਇੱਕ ਹਜ਼ਾਰ ਆ, ਤਿੰਨ ਬਿੰਦੀਆਂ ਤਾਂ ਹੈਗੀਆਂ ਹੀ ਆ ਨਾ। ਇਹਦੇ ਮੂਹਰੇ ਬੇਟਾ ਅੰਦਾਜ਼ਾ ਲਾਓ ਕਿਹੜਾ ਅੱਖਰ ਆਊਗਾ ਜੇਕਰ ਆਪਾਂ ਇੱਥੇ ਤੇਰਾਂ ਲਿਖ ਦਈਏ।
ਜੇਕਰ ਆਪਾਂ ਇੱਥੇ ਤੇਰਾਂ ਲਿਖ ਦਿੰਨੇ ਆ ਤਾਂ ਤੇਰਾਂ ਗੁਣਾ ਹਜ਼ਾਰ ਤੇਰਾਂ ਹਜ਼ਾਰ ਬਣ ਜਾਂਦਾ ਆ। ਠੀਕ ਹੈ ਬੇਟਾ। ਹੁਣ ਬੇਟਾ ਜੀ ਸਵਾਲ ਆ ਗਿਆ। ਜੀ ਸਵਾਲ ਧਿਆਨ ਨਾਲ ਦੇਖੋ, ਇੱਥੇ ਕਿੰਨੇ ਕਿਹੜੀ ਰਕਮ ਆਊਗੀ ਜਿਹੜੀ ਸੱਤ ਸੌ ਇਕਾਨਵੇਂ ਨੂੰ ਜ਼ੀਰੋ ਕਰ ਦਵੇ? ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਬੇਟਾ। ਤਾਂ ਜਦੋਂ ਕਿਸੇ ਰਕਮ ਨੂੰ ਜ਼ੀਰੋ ਨਾਲ ਗੁਣਾ ਕੀਤਾ ਜਾਂਦਾ ਤਾਂ ਉਹ ਸਾਰੀ ਰਕਮ ਨੂੰ ਜ਼ੀਰੋ ਕਰ ਦਿੰਦੀ ਹੈ। ਅੱਗੇ ਆ ਗਿਆ ਬੇਟਾ ਐਚ ਸਵਾਲ। ਐਚ ਸਵਾਲ 'ਚ ਖਾਲੀ ਥਾਂ ਗੁਣਾ ਬਿਆਸੀ ਬਰਾਬਰ ਹੈ ਬਿਆਸੀ ਗੁਣਾ ਛੇ ਸੌ ਦੋ। ਤਾਂ ਬੇਟਾ ਇਹ ਗੁਣਾ ਦੇ ਵਿੱਚ ਕ੍ਰਮ ਵਟਾਂਦਰਾ ਨਿਯਮ ਲਾਗੂ ਹੁੰਦਾ। ਜਦੋਂ ਇੱਧਰਲੀ ਰਕਮ ਇੱਧਰ ਤੇ ਇੱਧਰਲੀ ਇੱਧਰ ਕਰ ਦਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਦੋ ਰਕਮਾਂ ਦੀ ਗੁਣਾ, ਇੱਧਰਲੀ ਦੋ ਰਕਮਾਂ ਦੀ। ਇੱਥੇ ਬੇਟਾ ਛੇ ਸੌ ਦੋ ਜਿਹੜਾ ਮਿਸਿੰਗ ਹੈਗਾ ਇੱਧਰਲੇ ਪਾਸੇ, ਅਸੀਂ ਛੇ ਸੌ ਦੋ ਹੀ ਉੱਤਰ ਲਾ ਦੇਵਾਂਗੇ। ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ ਅੱਠ ਹਜ਼ਾਰ ਚਾਰ ਸੌ ਚੌਦਾਂ ਗੁਣਾ ਦਸ। ਤਾਂ ਬੇਟਾ ਇਹ ਵੀ ਸਿੰਪਲ ਹੀ ਗੱਲ ਹੈਗੀ ਹੈ ਵੀ ਅਸੀਂ ਇੱਕ ਜ਼ੀਰੋ ਇਹਦੇ ਨਾਲ ਲਾ ਦੇਵਾਂਗੇ। ਇੱਕ ਇਹਨਾਂ ਇੱਕ ਜ਼ੀਰੋ ਹੀ ਆ, ਸਾਰੀ ਰਕਮ ਨਾਲ ਇੱਕ ਜ਼ੀਰੋ ਲਾ ਦੇਵਾਂਗੇ। ਅੱਠ ਹਜ਼ਾਰ ਚਾਰ ਸੌ ਚੌਦਾਂ ਨਾਲ ਇੱਕ ਜ਼ੀਰੋ ਹੋਰ ਲਾ ਦਾਂਗੇ ਤਾਂ ਚੁਰਾਸੀ ਹਜ਼ਾਰ ਇੱਕ ਸੌ ਚਾਲੀ ਉੱਤਰ ਆ ਗਿਆ। ਠੀਕ ਹੈ ਬੇਟਾ। ਅੱਗੇ ਸਤਾਹਠ ਗੁਣਾ ਸੌ, ਤਾਂ ਬੇਟਾ ਸਤਾਹਠ ਦੇ ਨਾਲ ਦੋ ਬਿੰਦੀਆਂ ਲਾ ਦੇਵਾਂਗੇ, ਬਸ ਇਹ ਉੱਤਰ ਆ ਜਾਣਾ। ਠੀਕ ਹੈ, ਛੋਟਾ ਸਿਰਫ ਕੰਸੈਪਟ ਹੀ ਕਲੀਅਰ ਕਰਨੇ ਆ ਤੁਸੀਂ। ਇਕਾਨਵੇਂ ਗੁਣਾ ਇੱਕ ਹਜ਼ਾਰ, ਇਕਾਨਵੇਂ ਦੇ ਨਾਲ ਬੇਟਾ ਤਿੰਨ ਬਿੰਦੀਆਂ ਲਾ ਦੇਵਾਂਗੇ ਤਾਂ ਸਾਡਾ ਉੱਤਰ ਠੀਕ ਆ ਜਾਊਗਾ। ਇਕਾਨਵੇਂ ਨਾਲ ਤਿੰਨ ਬਿੰਦੀਆਂ ਲਾ ਦੇਵਾਂਗੇ। ਸੌ, ਏਕੇ ਨਾਲ ਤਿੰਨ ਬਿੰਦੀਆਂ, ਏਕੇ ਨਾਲ ਦੋ ਬਿੰਦੀਆਂ, ਤਾਂ ਬੇਟਾ ਏਕੇ ਦੇ ਨਾਲ ਕੁੱਲ ਪੰਜ ਬਿੰਦੀਆਂ ਲਾ ਦੇਵਾਂਗੇ, ਸਾਡਾ ਉੱਤਰ ਆ ਜਾਊਗਾ। ਏਕੇ ਨਾਲ ਜਿੰਨੀਆਂ ਬਿੰਦੀਆਂ ਹੋਣ ਉਹ ਅੱਗੇ ਲੱਗ ਜਾਂਦੀਆਂ। ਏਕੇ ਨਾਲ ਪੰਜ ਬਿੰਦੀਆਂ, ਇੱਕ ਦੋ ਇੱਕ ਦੋ ਤੇ ਤਿੰਨ। ਲਓ ਬੇਟਾ ਇਹ ਉੱਤਰ ਆ ਗਿਆ। ਠੀਕ ਹੈ। ਪੰਜ ਸੌ ਪੰਤਾਲੀ ਗੁਣਾ ਪੰਜ ਹਜ਼ਾਰ ਚਾਰ ਸੌ ਪੰਜਾਹ, ਪੰਜ ਸੌ ਪੰਤਾਲੀ ਦੇ ਨਾਲ ਇੱਕ ਬਿੰਦੀ ਲੱਗ ਗਈ ਨਾ ਬੇਟਾ। ਇੱਥੇ ਅਸੀਂ ਦਿਮਾਗ ਲਾਵਾਂਗੇ, ਇੱਥੇ ਜੇ ਅਸੀਂ ਦਸ ਨਾਲ ਗੁਣਾ ਕਰਾਂਗੇ ਤਾਂ ਇੱਕ ਬਿੰਦੀ ਇੱਧਰਲੇ ਪਾਸੇ ਲੱਗ ਜਾਊਗੀ। ਠੀਕ ਹੈ। ਆ ਹੁਣ ਗੁਣਾ ਦਸ ਆ ਤਾਂ ਸੱਤ ਹਜ਼ਾਰ ਸੱਠ, ਇਹ ਸੱਤ ਸੌ ਛੇ ਨਾਲ ਜੇ ਅਸੀਂ ਇੱਥੇ ਲਿਖ ਦੇਵਾਂਗੇ ਸੱਤ ਸੌ ਛੇ ਤੇ ਗੁਣਾ ਦਸ, ਇਹ ਬਣ ਗਿਆ ਸੱਤ ਹਜ਼ਾਰ ਸੱਠ। ਠੀਕ ਹੈ ਬੇਟਾ। ਤਾਂ ਅੱਗੇ ਲਾਸਟ ਸਵਾਲ ਆ ਗਿਆ ਬੇਟਾ ਤੁਹਾਡਾ ਸੱਤ ਸੌ ਅਠਾਨਵੇਂ ਗੁਣਾ ਖਾਲੀ ਥਾਂ ਬਰਾਬਰ ਹੈ ਸੱਤ ਸੌ ਅਠਾਨਵੇਂ। ਸੱਤ ਸੌ ਅਠਾਨਵੇਂ ਨੂੰ ਕਿੰਨੇ ਨਾਲ ਗੁਣਾ ਕਰੀਏ ਵੀ ਉੱਤਰ ਸੱਤ ਸੌ ਅਠਾਨਵੇਂ ਹੀ ਰਹਿ ਜਾਵੇ? ਤਾਂ ਬੇਟਾ ਸਿੰਪਲ ਆਪਾਂ ਪਹਿਲਾਂ ਵੀ ਗੱਲ ਕੀਤੀ, ਕਿਸੇ ਨੰਬਰ ਨੂੰ ਜਦੋਂ ਇੱਕ ਨਾਲ ਗੁਣਾ ਕੀਤਾ ਜਾਂਦਾ ਆ ਤਾਂ ਉਹ ਨੰਬਰ ਸੇਮ ਹੀ ਉੱਤਰ ਆ ਜਾਂਦਾ ਆ। ਸੋ ਬੇਟਾ ਇਹ ਸੀਗਾ ਤੁਹਾਡਾ ਅਭਿਆਸ ਦੋ ਦਸ਼ਮਲਵ ਪੰਜ। ਨੈਕਸਟ ਮੈਂ ਕੋਸ਼ਿਸ਼ ਕਰੂੰਗਾ ਇਹਨੂੰ ਐਕਸ ਮੰਨ ਕੇ ਵੀ ਤੁਹਾਨੂੰ ਸਵਾਲ ਆ ਜਿਹੜੇ ਉਹ ਭੇਜ ਦਿੱਤੇ ਜਾਣਗੇ। ਵੈਸੇ ਸੌਖੇ ਸਵਾਲ ਹੈਗੇ ਆ। ਤਾਂ ਇਹ ਬੇਟਾ ਅਗਲੇ ਦੋ ਪੁਆਇੰਟ ਛੇ ਹੈ ਜਿਹੜੀ, ਉਹ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।